ਚੋਣਾਂ ਆਈਆਂ ਰੰਗ ਨਵੇਂ ਨੇ, ਚਾਲ ਨਵੀਂ ਕੋਈ ਚੱਲਣਗੇ ਹੁਣ। ਕਿਤੇ ਵਿਰੋਧੀ ਗਲ ਲੱਗਣਗੇ, ਆਪਣੇ ਈ ਕਿਤੇ ਦਬੱਲਣਗੇ ਹੁਣ। ਚੋਣਾਂ ਆਈਆਂ ਰੰਗ ਨਵੇਂ ਨੇ, ਚਾਲ ਨਵੀਂ ਕੋਈ ਚੱਲਣਗੇ ਹੁਣ। ਕਿਤੇ ਵਿਰੋਧੀ ਗਲ ਲੱਗਣਗੇ, ਆਪਣੇ ਈ ਕਿਤੇ ਦਬੱਲਣਗੇ ਹੁਣ। ਬਹੁਤੀ ਥਾਵੀਂ ਆਪ ਜਾਣਗੇ, ਚੇਲੇ ਚਪਟੇ ਘੱਲਣਗੇ ਹੁਣ। ਨਹੀਂ ਸੀ ਜਿਹੜੇ ਨਜ਼ਰੀਂ ਆਉਂਦੇ, ਦਰ ਦਰਵਾਜ਼ੇ ਮੱਲਣਗੇ ਹੁਣ। ਜੋੜ ਤੋੜ ਡਰ ਲਾਲਚ ਦੇ ਕੇ ਪੈਰੋਂ ਜਾਣੇ ਕਈ ਉਖਾੜੇ। ਪਹਿਲਾਂ ਜਿਹੜੇ ਪਰਦੇ ਵਿੱਚ ਸੀ, ਕਈ ਜਾਣਗੇ ਪਾਜ ਉਘਾੜੇ। ਤੂੰ ਕੌਣ ਮੈਂ ਖਾਹ ਮਖਾਹ ਜੀ, ਬਣਨੇ ਸਾਡੇ ਕਿਸਮਤ ਘਾੜੇ। ਹਾਲ ਚਾਲ ਰੁੱਖਾਂ ਦਾ ਪੁੱਛਣ, ਚੱਲ ਕੇ ਆਉਣੇ ਆਪ ਕੁਹਾੜੇ। ਰੈਲੀਆਂ ਜਲਸੇ ਬਿਆਨਬਾਜ਼ੀਆਂ, ਕਈ ਤਰਕੀਬਾਂ ਕਈ ਤਕਰੀਰਾਂ। ਮਿਹਣੇ ਤੇ ਇਲਜ਼ਾਮ ਬਾਜ਼ੀਆਂ, ਕਰ ਨੈਤਿਕਤਾ ਲੀਰਾਂ ਲੀਰਾਂ। ਹਰ ਵਾਰੀ ਕਿਉਂ ਖੋਟਿਆਂ ਦੇ ਹੱਥ ਦੇ ਬਹਿੰਦੇ ਅਸੀਂ ਹਾਂ ਤਕਦੀਰਾਂ। ਮਿਹਨਤ ਕਸ਼ ਦਾ ਖਾਲੀ ਠੂਠਾ, ਕੁੱਤੇ ਖਾਂਦੇ ਫਿਰਦੇ ਖੀਰਾਂ। ਵੈਸੇ ਲੋਕੀ ਆਮ ਤੌਰ ਤੇ ਆਪਣਾ ਈ ਮਤਲਬ ਕੱਢਦੇ ਹੁੰਦੇ, ਮਤਲਬ ਲਈ ਬਾਂਹ ਫੜ ਲੈਂਦੇ ਤੇ ਮਤਲਬ ਦੇ ਲਈ ਛੱਡਦੇ ਹੁੰਦੇ। ਉੱਪਰੋਂ ਉੱਪਰੋਂ ਮਿੱਠੀ ਬੋਲੀ, ਜੜ੍ਹ ਉਂਝ ਅੰਦਰੋਂ ਵੱਢਦੇ ਹੁੰਦੇ। ਮਤਲਬ ਲਈ ਹੀ ਲੀਡਰ ਝੰਡੇ ਪੁੱਟਦੇ ਕਿੱਧਰੇ ਗੱਡਦੇ ਹੁੰਦੇ। ਵੱਖ ਵਿਚਾਰ ਤਾਂ ਸਦਾ ਹੀ ਰਹਿਣੇ, ਜਿਉਂਦੇ ਹੋਣ ਦੀ ਇਹ ਨਿਸ਼ਾਨੀ। ਵੱਖ ਵਿਚਾਰਾਂ ਵਾਲੇ ਸੱਜਣੋ, ਹੁੰਦੇ ਨਹੀਂ ਜੇ ਦੁਸ਼ਮਣ ਜਾਨੀ। ਜਿਹਨੂੰ ਪਾਉਣੀ ਵੋਟ ਪਾ ਲਿਓ, ਤੁਹਾਡੀ ਮਰਜ਼ੀ ਤੇ ਮਨਮਾਨੀ। ਆਪਸ ਦੇ ਵਿੱਚ ਉਲਝ ਉਲਝ ਕੇ ਕਿਉਂ ਉਲਝਾਉਂਦੇ ਰਹਿੰਦੇ ਤਾਣੀ। ਇੱਕ ਕਮਲਾ ਸਮਝਾਵੇ ਵਿਹੜਾ ਤੇ ਵਿਹੜਾ ਕਮਲਾ ਸਮਝਾਵੇ ਕਿਹੜਾ। ਕਮਲੇ ਉਹਦੇ ਹੀ ਗਲ ਪੈਂਦੇ, ਉਹਨਾਂ ਨੂੰ ਸਮਝਾਵੇ ਜਿਹੜਾ। ਆਪਸ ਵਿੱਚ ਵਿਗਾੜ ਨਾ ਪਾਇਓ, ਲੀਡਰ ਤੁਰ ਜਾਣ ਦੇ ਕੇ ਗੇੜਾ। ਆਪਸ ਵਿੱਚ ਤੁਸੀਂ ਮਿਲਣਾ ਗਿਲਣਾ, ਸਾਂਝਾ ਦੁੱਖ ਸੁੱਖ ਹਾਸਾ ਖੇੜਾ। ਛੱਡ ਕੇ ਘਰ ਦੇ ਕੰਮ ਕਾਰ ਕਈ ਹੋਰੀਂ ਕੰਮੀਂ ਜੁੱਟ ਜਾਣੇ ਨੇ। ਕਈਆਂ ਝੁੱਗੇ ਚੌੜ ਕਰਾਉਣੇ, ਬੁੱਲ੍ਹੇ ਕਈਆਂ ਲੁੱਟ ਜਾਣੇ ਨੇ। ਇਕੱਠੇ ਉੱਠਦੇ ਬਹਿੰਦੇ ਸੀ ਜੋ, ਬਣ ਕਈਆਂ ਦੇ ਗੁੱਟ ਜਾਣੇ ਨੇ। ਕਈ ਇਹਨਾਂ ਲਈ bal_ajinder ਆਪਣਿਆਂ ਤੋਂ ਹੀ ਟੁੱਟ ਜਾਣੇ ਨੇ। ਕਈ ਇਹਨਾਂ ਲਈ bal_ajinder ਆਪਣਿਆਂ ਤੋਂ ਹੀ ਟੁੱਟ ਜਾਣੇ ਨੇ।